ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਜੀਤ ਪਾਤਰ ਦੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਣ ਮਗਰੋਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਅਹਿਸਾਸ ਰੱਖਣ ਵਾਲਿਆਂ ਨੂੰ ਅਜੇ ਤੱਕ ਭੋਰਾ ਧਰਵਾਸ ਨਹੀਂ ਆਇਆ। ਇਸ ਹਰਮਨ ਪਿਆਰੇ ਕਵੀ ਨੂੰ ਬੰਦਗੀ ਵਿੱਚ ਅਕੀਦਤ ਰੱਖਣ ਵਾਲਾ ਹਰ ਬੰਦਾ ਹਮੇਸ਼ਾ ਸਜਦਾ ਕਰਦਾ ਰਹੇਗਾ। ਅੱਜ ਦਾਸ Arshainbir Singh ਸੁਖਵਿੰਦਰ ਅੰਮ੍ਰਿਤ ਦਾ ਪਾਤਰ ਲਈ ਲਿਖਿਆ ਮੁਰਸ਼ਿਦਨਾਮੇ ਦੀਆਂ ਕੁਝ ਸਤਰਾਂ ਆਪ ਜੀ ਦੇ ਰੂਬਰੂ ਕਰਨ ਜਾ ਰਿਹਾ ਹਾਂ। ਮੁਹੱਬਤ ਵੇਦਨਾ ਨੇਕੀ, ਮੁਹੱਬਤ ਵੇਦਨਾ ਨੇਕੀ, ਹਲੀਮੀ ਤੇ ਵਫਾ ਪਾਤਰ, ਮਿਲਾ ਕੇ ਪੰਜ ਤੱਤ ਇੱਕ ਸਾਰ ਰੱਬ ਨੇ ਸਿਰਜਿਆ ਪਾਤਰ। ਸਮੇਂ ਦੇ ਗੰਧਲੇ ਪਾਣੀ ਚੋਂ, ਸਮੇਂ ਦੇ ਗੰਧਲੇ ਪਾਣੀ ਚੋਂ ਤਰਿਆ ਉਹ ਫੁੱਲ ਦੇ ਵਾਂਗੂ, ਸਮੇਂ ਦੇ ਸ਼ੋਰ ਚੋਂ ਇੱਕ ਤਰਜ਼ ਬਣ ਕੇ ਉੱਭਰਿਆ ਪਾਤਰ। ਖਿੜੇ ਗੂੰਚੇ, ਖਿੜੇ ਗੂੰਚੇ ਜਗੇ ਦੀਵੇ ਤਰੰਗਤ ਹੋ ਗਏ ਪਾਣੀ, ਇਹ ਅਨਹਦ ਨਾਦ ਵੱਜਦਾ ਹੈ, ਜਾ ਕਿਧਰੇ ਗਾ ਰਿਹਾ ਪਾਤਰ, ਜਾ ਕਿਧਰੇ ਗਾ ਰਿਹਾ ਪਾਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।